ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਭਾਈ ਲਹਿਣਾ ਜੀ ਦੀ ਪ੍ਰੀਖਿਆ ਅਤੇ ਉਹਨਾਂ ਨੂੰ ਗੁਰਤਾ ਗੱਦੀ ਬਖਸ਼ਣੀ। ਪਿਆਰੀ ਸਾਧ ਸੰਗਤ ਜੀਓ, ਇੱਕ ਵਾਰ guru nanak dev ji ਆਪਣੇ ਗਲ ਦੇ ਵਿੱਚ ਪੁਰਾਣਾ ਪਾਟਾ ਜਿਹਾ ਚੋਲਾ ਪਾ ਲੈਂਦੇ ਨੇ ਤੇ ਜਿਸ ਦੀਆਂ ਵੱਡੀਆਂ ਵੱਡੀਆਂ ਜੇਬਾਂ ਸਨ, ਜੋ ਕਿ ਕਿਸੇ ਚੀਜ਼ ਦੇ ਨਾਲ ਭਰੀਆਂ ਹੋਈਆਂ ਸਨ, ਅਤੇ ਹੱਥ ਦੇ ਵਿੱਚ ਇੱਕ ਵੱਡਾ ਸਾਰਾ ਸੋਟਾ ਫੜ ਲਿਆ ਤੇ ਮਗਰ ਕੁਝ ਕੁੱਤੇ ਲਾ ਕੇ ਜੰਗਲ ਵੱਲ ਨੂੰ ਤੁਰ ਪਏ। ਗੁਰੂ ਸਾਹਿਬ ਜੀ ਦਾ ਇਹ ਰੂਪ ਦੇਖ ਕੇ ਸਾਰੇ ਬੜੇ ਹੈਰਾਨ ਹੋਏ। ਬਾਬਾ ਬੁੱਢਾ ਜੀ, ਭਾਈ ਭਗੀਰਥ ਤੇ ਭਾਈ ਲਹਿਣਾ ਜੀ ਸਮੇਤ ਬਾਕੀ ਹੋਰ ਬਹੁਤ ਸਾਰੇ ਸਿੱਖ ਉਹਨਾਂ ਦੇ ਮਗਰ ਚੱਲ ਪਏ। ਥੋੜ੍ਹੀ ਦੂਰ ਜਾ ਕੇ ਗੁਰੂ ਸਾਹਿਬ ਜੀ ਨੇ ਆਪਣੀ ਜੇਬ ਦੇ ਵਿੱਚੋਂ ਚਾਂਦੀ ਦੇ ਸਿੱਕੇ ਕੱਢ ਕੇ ਰਸਤੇ ਦੇ ਵਿੱਚ ਸੁੱਟ ਦਿੱਤੇ ਤੇ ਬਹੁਤ ਸਾਰੇ ਸਿੱਖ ਉਹ ਸਿੱਕੇ ਚੁੱਕ ਕੇ ਪਿੱਛੇ ਮੁੜ ਗਏ। ਥੋੜ੍ਹੀ ਹੋਰ ਦੂਰ ਜਾ ਕੇ ਉਹਨਾਂ ਨੇ ਫਿਰ ਆਪਣੀ ਜੇਬ ਦੇ ਵਿੱਚੋਂ ਸੋਨੇ ਦੇ ਸਿੱਕੇ ਕੱਢ ਕੇ ਸੁੱਟੇ ਤੇ ਬਹੁਤ ਸਾਰੇ ਸਿੱਖ ਉਹ ਸਿੱਕੇ ਇਕੱਠੇ ਕਰਕੇ ਆਪਣੀਆਂ ਜੇਬਾਂ ਭਰ ਕੇ ਵਾਪਸ ਮੁੜ ਗਏ। ਹੁਣ ਗੁਰੂ ਸਾਹਿਬ ਜੀ ਪਿੱਛੇ ਕੇਵਲ ਭਾਈ ਭਗੀਰਥ ਜੀ, ਬਾਬਾ ਬੁੱਢਾ ਜੀ ਤੇ ਭਾਈ ਲਹਿਣਾ ਜੀ ਰਹਿ ਗਏ। ਹੁਣ ਗੁਰੂ ਸਾਹਿਬ ਜੀ ਨੇ ਇਹਨਾਂ ਤਿੰਨਾਂ ਨੂੰ ਪਿੱਛੇ ਮੁੜ ਜਾਣ ਲਈ ਡੰਡੇ ਮਾਰਨੇ ਸ਼ੁਰੂ ਕਰ ਦਿੱਤੇ। ਜਦੋਂ ਗੁਰੂ ਸਾਹਿਬ ਜੀ ਨੇ ਡੰਡੇ ਮਾਰੇ ਤਾਂ ਬਾਬਾ ਬੁੱਢਾ ਜੀ ਇੱਕ ਟੋਏ ਦੇ ਵਿੱਚ ਜਾ ਡਿੱਗੇ ਤੇ ਭਾਈ ਭਗੀਰਥ ਜੀ ਵੀ ਦੂਰ ਜਾ ਡਿੱਗੇ ਅਤੇ ਇਸ ਨੂੰ ਗੁਰੂ ਸਾਹਿਬ ਜੀ ਦਾ ਵਾਪਸ ਮੁੜ ਜਾਣ ਦਾ ਹੁਕਮ ਸਮਝਦੇ ਹੋਏ ਪਿੱਛੇ ਮੁੜ ਗਏ। ਹੁਣ ਕੇਵਲ ਭਾਈ ਲਹਿਣਾ ਜੀ ਹੀ ਰਹਿ ਗਏ। ਗੁਰੂ ਸਾਹਿਬ ਜੀ ਨੇ ਭਾਈ ਲਹਿਣਾ ਜੀ ਨੂੰ ਵੀ ਡੰਡਾ ਮਾਰਦੇ ਹੋਏ ਪਿੱਛੇ ਮੁੜਨ ਲਈ ਕਿਹਾ ਤਾਂ ਭਾਈ ਲਹਿਣਾ ਜੀ ਵੀ ਇਸ ਨੂੰ ਗੁਰੂ ਸਾਹਿਬ ਜੀ ਦਾ ਹੁਕਮ ਜਾਣਦੇ ਹੋਏ ਪਿੱਛੇ ਮੁੜ ਆਏ, ਪਰ ਥੋੜ੍ਹਾ ਪਿੱਛੇ ਮੁੜ ਕੇ ਫਿਰ ਗੁਰੂ ਸਾਹਿਬ ਜੀ ਦੇ ਮਗਰ ਮਗਰ ਚੱਲ ਪਏ। ਗੁਰੂ ਸਾਹਿਬ ਜੀ ਨੇ ਫਿਰ ਭਾਈ ਲਹਿਣਾ ਜੀ ਨੂੰ ਡੰਡੇ ਨਾਲ ਘੂਰਦਿਆਂ ਹੋਇਆਂ ਕਿਹਾ ਕਿ ਤੂੰ ਫਿਰ ਕਿਉਂ ਆ ਗਿਆ ਹੈ? ਜਾ ਆਪਣੇ ਘਰ ਨੱਠ ਜਾ, ਬਾਕੀ ਸਾਰੇ ਚਲੇ ਗਏ ਹਨ, ਤੂੰ ਕਿਉਂ ਨਹੀਂ ਜਾਂਦਾ? ਭਾਈ ਲਹਿਣਾ ਜੀ ਨੇ ਬੜੀ ਅਧੀਨਗੀ ਦੇ ਨਾਲ ਹੱਥ ਜੋੜਦਿਆਂ ਕਿਹਾ, ਗੁਰੂ ਪਿਤਾ ਜੀ, ਬਾਕੀਆਂ ਦਾ ਕੋਈ ਨਾ ਕੋਈ ਘਰ ਘਾਟ ਜਾਂ ਟਿਕਾਣਾ ਹੋਵੇਗਾ ਜਿੱਥੇ ਉਹ ਚਲੇ ਜਾਣਗੇ, ਪਰ ਮੇਰਾ ਘਰ ਘਾਟ ਤੇ ਟਿਕਾਣਾ ਤਾਂ ਆਪ ਜੀ ਦੇ ਚਰਨ ਹੀ ਹਨ, ਮੈਂ ਕਿੱਥੇ ਜਾਵਾਂ? ਇਹ ਸੁਣ ਕੇ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ, ਭਾਈ ਲਹਿਣਾ ਜੀ, ਮੈਂ ਵੀ ਹਿਰਦੇ ਰੂਪੀ ਕੋਈ ਐਸਾ ਘਰ ਟੋਲ ਰਿਹਾ ਸੀ ਜਿੱਥੇ ਮੈਂ ਰੂਹਾਨੀ ਜੋਤ ਟਿਕਾ ਸਕਾਂ। ਮੈਨੂੰ ਹੁਣ ਉਹ ਹਿਰਦਾ ਰੂਪੀ ਘਰ ਮਿਲ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਭਾਈ ਲਹਿਣਾ ਜੀ ਦੀ ਪ੍ਰੀਖਿਆ ਅਤੇ ਉਹਨਾਂ ਨੂੰ ਗੁਰਤਾ ਗੱਦੀ ਬਖਸ਼ਣੀ। ਪਿਆਰੀ ਸਾਧ ਸੰਗਤ ਜੀਓ, ਇੱਕ ਵਾਰ guru nanak dev ji ਆਪਣੀ ਗਲ ਦੇ ਵਿੱਚ ਪੁਰਾਣਾ ਪਾਟਾ ਜਿਹਾ ਝੋਲਾ ਪਾ ਲੈਂਦੇ ਨੇ ਤੇ ਜਿਸ ਦੀਆਂ ਵੱਡੀਆਂ ਵੱਡੀਆਂ ਜੇਬਾਂ ਸਨ, ਜੋ ਕਿ ਕਿਸੇ ਚੀਜ਼ ਦੇ ਨਾਲ ਭਰੀਆਂ ਹੋਈਆਂ ਸਨ, ਅਤੇ ਹੱਥ ਦੇ ਵਿੱਚ ਇੱਕ ਵੱਡਾ ਸਾਰਾ ਸੋਟਾ ਫੜ ਲਿਆ ਤੇ ਮਗਰ ਕੁਝ ਕੁੱਤੇ ਲਾ ਕੇ ਜੰਗਲ ਵੱਲ ਨੂੰ ਤੁਰ ਪਏ। ਗੁਰੂ ਸਾਹਿਬ ਜੀ ਦਾ ਇਹ ਰੂਪ ਦੇਖ ਕੇ ਸਾਰੇ ਬੜੇ ਹੈਰਾਨ ਹੋਏ। ਬਾਬਾ ਬੁੱਢਾ ਜੀ, ਭਾਈ ਭਗੀਰਥ ਤੇ ਭਾਈ ਲਹਿਣਾ ਜੀ ਸਮੇਤ ਬਾਕੀ ਹੋਰ ਬਹੁਤ ਸਾਰੇ ਸਿੱਖ ਉਹਨਾਂ ਦੇ ਮਗਰ ਚੱਲ ਪਏ। ਥੋੜ੍ਹੀ ਦੂਰ ਜਾ ਕੇ ਗੁਰੂ ਸਾਹਿਬ ਜੀ ਨੇ ਆਪਣੀ ਜੇਬ ਦੇ ਵਿੱਚੋਂ ਚਾਂਦੀ ਦੇ ਸਿੱਕੇ ਕੱਢ ਕੇ ਰਸਤੇ ਦੇ ਵਿੱਚ ਸੁੱਟ ਦਿੱਤੇ ਤੇ ਬਹੁਤ ਸਾਰੇ ਸਿੱਖ ਉਹ ਸਿੱਕੇ ਚੁੱਕ ਕੇ ਪਿੱਛੇ ਮੁੜ ਗਏ। ਥੋੜ੍ਹੀ ਹੋਰ ਦੂਰ ਜਾ ਕੇ ਉਹਨਾਂ ਨੇ ਫਿਰ ਆਪਣੀ ਜੇਬ ਦੇ ਵਿੱਚੋਂ ਸੋਨੇ ਦੇ ਸਿੱਕੇ ਕੱਢ ਕੇ ਸੁੱਟੇ ਤੇ ਬਹੁਤ ਸਾਰੇ ਸਿੱਖ ਉਹ ਸਿੱਕੇ ਇਕੱਠੇ ਕਰਕੇ ਆਪਣੀਆਂ ਜੇਬਾਂ ਭਰ ਕੇ ਵਾਪਸ ਮੁੜ ਗਏ। ਹੁਣ ਗੁਰੂ ਸਾਹਿਬ ਜੀ ਪਿੱਛੇ ਕੇਵਲ ਭਾਈ ਭਗੀਰਥ ਜੀ, ਬਾਬਾ ਬੁੱਢਾ ਜੀ ਤੇ ਭਾਈ ਲਹਿਣਾ ਜੀ ਰਹਿ ਗਏ। ਹੁਣ ਗੁਰੂ ਸਾਹਿਬ ਜੀ ਨੇ ਇਹਨਾਂ ਤਿੰਨਾਂ ਨੂੰ ਪਿੱਛੇ ਮੁੜ ਜਾਣ ਲਈ ਡੰਡੇ ਮਾਰਨੇ ਸ਼ੁਰੂ ਕਰ ਦਿੱਤੇ। ਜਦੋਂ ਗੁਰੂ ਸਾਹਿਬ ਜੀ ਨੇ ਡੰਡੇ ਮਾਰੇ ਤਾਂ ਬਾਬਾ ਬੁੱਢਾ ਜੀ ਇੱਕ ਟੋਏ ਦੇ ਵਿੱਚ ਜਾ ਡਿੱਗੇ ਤੇ ਭਾਈ ਭਗੀਰਥ ਜੀ ਵੀ ਦੂਰ ਜਾ ਡਿੱਗੇ ਅਤੇ ਇਸ ਨੂੰ ਗੁਰੂ ਸਾਹਿਬ ਜੀ ਦਾ ਵਾਪਸ ਮੁੜ ਜਾਣ ਦਾ ਹੁਕਮ ਸਮਝਦੇ ਹੋਏ ਪਿੱਛੇ ਮੁੜ ਗਏ। ਹੁਣ ਕੇਵਲ ਭਾਈ ਲਹਿਣਾ ਜੀ ਹੀ ਰਹਿ ਗਏ। ਗੁਰੂ ਸਾਹਿਬ ਜੀ ਨੇ ਭਾਈ ਲਹਿਣਾ ਜੀ ਨੂੰ ਵੀ ਡੰਡਾ ਮਾਰਦੇ ਹੋਏ ਪਿੱਛੇ ਮੁੜਨ ਲਈ ਕਿਹਾ ਤਾਂ ਭਾਈ ਲਹਿਣਾ ਜੀ ਵੀ ਇਸ ਨੂੰ ਗੁਰੂ ਸਾਹਿਬ ਜੀ ਦਾ ਹੁਕਮ ਜਾਣਦੇ ਹੋਏ ਪਿੱਛੇ ਮੁੜ ਆਏ, ਪਰ ਥੋੜ੍ਹਾ ਪਿੱਛੇ ਮੁੜ ਕੇ ਫਿਰ ਗੁਰੂ ਸਾਹਿਬ ਜੀ ਦੇ ਮਗਰ ਮਗਰ ਚੱਲ ਪਏ। ਗੁਰੂ ਸਾਹਿਬ ਜੀ ਨੇ ਫਿਰ ਭਾਈ ਲਹਿਣਾ ਜੀ ਨੂੰ ਡੰਡੇ ਨਾਲ ਘੂਰਦਿਆਂ ਹੋਇਆਂ ਕਿਹਾ ਕਿ ਤੂੰ ਫਿਰ ਕਿਉਂ ਆ ਗਿਆ ਹੈ? ਜਾ ਆਪਣੇ ਘਰ ਨੱਠ ਜਾ, ਬਾਕੀ ਸਾਰੇ ਚਲੇ ਗਏ ਹਨ, ਤੂੰ ਕਿਉਂ ਨਹੀਂ ਜਾਂਦਾ? ਭਾਈ ਲਹਿਣਾ ਜੀ ਨੇ ਬੜੀ ਅਧੀਨਗੀ ਦੇ ਨਾਲ ਹੱਥ ਜੋੜਦਿਆਂ ਕਿਹਾ, ਗੁਰੂ ਪਿਤਾ ਜੀ, ਬਾਕੀਆਂ ਦਾ ਕੋਈ ਨਾ ਕੋਈ ਘਰ ਘਾਟ ਜਾਂ ਟਿਕਾਣਾ ਹੋਵੇਗਾ ਜਿੱਥੇ ਉਹ ਚਲੇ ਜਾਣਗੇ, ਪਰ ਮੇਰਾ ਘਰ ਘਾਟ ਤੇ ਟਿਕਾਣਾ ਤਾਂ ਆਪ ਜੀ ਦੇ ਚਰਨ ਹੀ ਹਨ, ਮੈਂ ਕਿੱਥੇ ਜਾਵਾਂ? ਇਹ ਸੁਣ ਕੇ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ, ਭਾਈ ਲਹਿਣਾ ਜੀ, ਮੈਂ ਵੀ ਹਿਰਦੇ ਰੂਪੀ ਕੋਈ ਐਸਾ ਘਰ ਟੋਲ ਰਿਹਾ ਸੀ ਜਿੱਥੇ ਮੈਂ ਰੂਹਾਨੀ ਜੋਤ ਟਿਕਾ ਸਕਾਂ। ਮੈਨੂੰ ਹੁਣ ਉਹ ਹਿਰਦਾ ਰੂਪੀ ਘਰ ਮਿਲ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।